ਛੇ ਵਜੇ ਦਾ।
ਓਕੇ ਆ ਜਮਾ ਛੇ।
ਚਲੋ ਜੀ,
ਸਤਿ ਸ਼੍ਰੀ ਅਕਾਲ ਬਾਈ। ਫਾਈਨਲ ਚਵਾਈ ਆਪਣੀ।
ਪੰਜ ਤਰੀਕ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ ਨੂੰ ਸਵੇਰ ਦਾ ਸਮਾਂ ਹੈ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਪਿਆਰ ਭਰੀ ਆਪਣੇ ਚੈਨਲ ਜੋਤ ਡੇਅਰੀ ਫਾਰਮ ਮਿੱਤਰ।
ਸ਼ਾਮ ਨੂੰ ਚਾਰ ਤਰੀਕ ਦੀ ਖਾਲੀ ਹੋਣ ਤੋਂ ਬਾਅਦ ਪਹਿਲੀ ਪੱਕੀ ਚਵਾਈ।
ਅੱਜ ਬਾਈ ਦੀ ਚਵਾਈ ਯਾਨੀ ਕਿ ਪੱਕੀ ਚਵਾਈ ਬਾਈ।
ਥੋੜਾ ਸਲੋ ਸਲੋ ਸਲੋ, ਥੋੜਾ ਹੌਲੀ ਰੱਖੋ ਜੀ, ਕਿ ਮੱਝ ਟਿਕ ਜਾਂਦਾ ਮੱਝ ਨੂੰ।
ਹੈਪੀ ਦਾ ਹੋ ਰਿਹਾ ਵਾ, ਉਹਦੇ ਕੋਲ ਸਾਹਣ ਜੋਧ
ਤੇ
ਪਹਿਲੀ ਚਵਾਈ ਆ।
ਪਹਿਲੀ ਪੱਕੀ ਚਵਾਈ ਆ ਮਿੱਤਰੋ, ਥੋੜਾ ਜਿਹਾ ਸਲੋ ਬੋਲਾਂਗੇ।
ਰਾਤ ਗਿਆਰਾਂ ਵਜੇ ਹੋ ਗਈ, ਰਾਤ ਨੂੰ
Bhag Singh farm YouTube channel, Bhag Singh farm Facebook page.
ਬਾਈ ਦਾ ਵੀ ਧਿਆਨ ਬਾਈ
ਜੇ ਫੇਸਬੁੱਕ ਤੇ
ਦਾ ਪਤਾ ਜਿੰਨੇ
ਫੇਸਬੁੱਕ ਤੇ ਤੁਹਾਨੂੰ ਥੋੜ੍ਹੀ ਨੈਟਵਰਕ ਦੀ ਪ੍ਰੋਬਲਮ ਲੱਗੀ ਤਾਂ ਤੁਸੀਂ YouTube 'ਤੇ ਦੇਖ ਸਕਦੇ ਹੋਗੇ।
ਜੁੜੇ ਨੇ, ਆਵਾਜ਼ ਆ ਰਹੀ ਹੈ ਤੇ ਕਮੈਂਟ ਜ਼ਰੂਰ ਕਰਿਓ।
ਜੇਕਰ YouTube 'ਤੇ ਥੋੜ੍ਹੀ ਨੈੱਟ ਦੀ ਸਮੱਸਿਆ ਲੱਗੀ ਤੁਹਾਨੂੰ ਤਾਂ ਫੇਸਬੁੱਕ 'ਤੇ ਤੁਸੀਂ ਦੇਖ ਸਕਦੇ ਹੋ, ਠੀਕ ਆ।
ਬਾਈਆਂ ਦੀ ਮਿਹਨਤ ਝੋਨਾ ਦਾ ਗਾਣੇ ਪਿਆ ਸਾਰਾ ਆਪਣਾ ਚੈਨਲ ਦਾ ਉੱਪਰ
ਭਾਗ ਸਿੰਘ ਫਾਰਮ ਭਰਨਾ ਹੈਗਾ। ਅਤੇ ਵੈਸੇ ਕਿਰਪਾ ਰਹੇ ਵਾਹਿਗੁਰੂ ਦੀ ਵੀ ਰਾਤ ਵਾਂਗੂ ਨੈੱਟ ਦੀ ਪ੍ਰੋਬਲਮ ਨਾ ਆਵੇ। ਰਾਤ ਬਿਲਕੁਲ ਸਾਫ਼ ਚੱਲ ਰਿਹਾ ਸੀ।
ਮਿਹਨਤੀ ਬੰਦੇ ਨੇ,
ਅਤੇ ਹੁਣ ਵੀ ਜਿਹੜੇ ਜਿਹੜੇ ਭਰਾ ਜੁੜਨਗੇ, ਬੇਨਤੀ ਇਹ ਹੈ ਵੀ ਇੱਕ ਤਾਂ ਸ਼ੇਅਰ ਕਰੀ ਚੱਲਿਓ, ਠੀਕ ਆ।
ਹੈਪੀ ਗਿੱਲ ਮੱਝਾਂ ਦੀ ਬਾਈ ਆਉਂਦਾ।
ਅਤੇ ਨਾਲ ਦੀ ਨਾਲ ਕਮੈਂਟ ਦੇ ਵਿੱਚ ਤੁਹਾਡੇ ਜਵਾਬ, ਸਵਾਲ, ਕਿਹੜੇ ਪਿੰਡ ਤੋਂ ਜੁੜ ਰਹੇ ਹੋ, ਕਿਹੜੇ ਪਿੰਡ ਤੋਂ ਸਾਡੇ ਚੈਨਲ ਨੂੰ ਦੇਖ ਰਹੇ ਹੋ, ਠੀਕ ਆ, ਤਾਂ ਸਾਰੇ ਵੀਰ ਹੈ ਨਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੀ ਚੱਲਿਓ।
ਹਰਜੀਤ ਸਿੰਘ ਗਿੱਲ ਪੁੱਛੋ ਤੋਂ ਬਾਈ ਵੀਡੀਓ ਦਾ ਆਨੰਦ ਲਓ,
ਬਸ ਮੰਨ ਕੇ ਛੇ ਵਜੇ ਆਪਾਂ ਸਟਾਰਟ ਕਰਤੀ ਅਤੇ ਵੱਧ ਤੋਂ ਵੱਧ ਤੁਹਾਨੂੰ ਮੰਨ ਵੀ ਇਹ ਅੱਠ ਸੱਤ ਮਿੰਟ ਚੋਣ ਨੂੰ ਲੱਗਣੇ ਆ ਅਤੇ ਦੋ ਚਾਰ ਮਿੰਟ ਬਾਅਦ 'ਚ ਤੋਲਣ ਨੂੰ ਲੱਗਣੇ ਆਪਾਂ ਨੂੰ।
ਕਰਾਓ। ਮਿੱਠਾ ਬਲ ਫੇਰ ਹੀ ਚੰਗਾ ਵੀ ਫਾਇਦਾ
ਬਾਰਾਂ ਤੇਰਾਂ ਮਿੰਟਾਂ ਦਾ ਕੰਮ ਆ ਤੁਹਾਨੂੰ। ਚਾਹ ਚੂਹ ਪੀ ਲਓ, ਬੱਤ ਹੋ ਜਾਓ, ਠੀਕ ਆ।
ਆਪਣੇ ਬੂਰੇ ਸੁਲਤਾਨ ਦੀ ਕੱਟੀ ਆ,
ਭੁੱਚੋ ਕਲਾਂ ਤੋਂ ਜਿਹੜੀ ਇਹ ਭੁੱਚੋ ਮੰਡੀ ਆਪਾਂ ਕਹਿ ਸਕਦੇ ਹੈਗੇ, ਇੱਥੋਂ ਝੋਟੀ ਆਪਾਂ ਇਹ ਲਾਈਵ ਕੀਤੀ।
ਬੂਰੇ ਸੁਲਤਾਨ ਦਾ
ਪਹਿਲਾ ਸੋ ਝੋਟੀ ਹੈਗੀ।
ਆਪਾਂ ਮੈਂਸ਼ਨ
ਅਤੇ ਰਾਮਪੁਰੇ ਤੋਂ ਡਾਕਟਰ ਹੈਪੀ ਆ, ਉਹਨਾਂ ਕੋਲੇ ਝੋਟਾ ਗਾ ਜੋਧਾ, ਮੁਰ੍ਹਾ ਨਸਲ ਦਾ ਝੋਟਾ ਗਾ, ਬਹੁਤ ਚੰਗਾ ਜੋਧਾ ਗਾ।
ਬਾਈ
ਵਿਕਰਾਂਤ ਸਾਹਣ ਦਾ ਬੱਚਾ ਗਾ। ਵਿਕਰਾਂਤ ਜਿਹੜਾ ਪਹਿਲਾਂ ਇੱਥੇ ਪਿੱਥੋਂ ਕਰੈੜ ਵਾਲੇ ਇਹਨਾਂ ਪਿੰਡਾਂ ਦੇ ਵਿੱਚ ਹੀ ਰਾਮਪੁਰੇ ਦੇ ਨੇੜੇ ਝੋਟਾ ਸੀਗਾ ਵਿਕਰਾਂਤ, ਬਹੁਤ ਵੱਡਾ ਝੋਟਾ ਸੀ, ਉਹਦਾ ਬੱਚਾ ਗਾ ਯੋਧਾ। ਯੋਧੇ ਝੋਟੇ ਦੀ ਧੀ ਆ ਇਹ। ਪਹਿਲਾਂ ਝੋਟੇ ਬਿਲਕੁਲ ਆਮ ਫਾਰਮਰ ਦੇ ਘਰਿਆ। ਪਸ਼ੂ ਤੁਹਾਨੂੰ ਸਾਰੇ ਦਿਖਾਵਾਂਗੇ ਆਪਾਂ ਬਾਅਦ ਦੇ ਵਿੱਚ, ਸਾਰੀ ਸਪੈਸ਼ਲ ਵੀਡੀਓ ਝੋਟੀ ਦਿਨੇ। ਅੱਜ ਸ਼ਾਮ ਨੂੰ ਫਾਈਨਲ ਚਵਾਈ ਕਰਕੇ ਕੱਲ੍ਹ ਨੂੰ ਦਿਨੇ ਸਮਾਰ ਕੇ ਤੁਹਾਨੂੰ ਝੋਟੀ ਦਿਖਾਵਾਂਗੇ, ਝੋਟੀ ਦੀ ਬਣਤਰ ਕੀ ਹੈਗੀ।
ਬਹੁਤ ਵਧੀਆ ਜਾਨਵਰ ਬਾਈ ਦਾ।
ਅਤੇ ਜਿਹੜੇ ਜਿਹੜੇ ਭਰਾ ਜੁੜਦੇ ਹੈਗੇ, ਸ਼ੇਅਰ ਜ਼ਰੂਰ ਕਰੀ ਚਲੋ, ਹੈ ਨਾ।
ਸੱਤ ਸਾਲਾਂ ਦੇ ਸੀਮਨ ਨਹੀਂ ਦੇਖਿਆ।
ਤੁਹਾਡੇ ਨਾਲ ਸ਼ਿਕਾ ਗਿਲਵਾ, ਗਿਲਾ ਸ਼ਿਕਵਾ, ਸ਼ਿਕਾ ਗਿਲਵਾ ਨਹੀਂ, ਗਿਲਾ ਸ਼ਿਕਵਾ ਇੰਨਾ ਹੈਗਾ। ਤੁਸੀਂ ਸ਼ੇਅਰ ਨਹੀਂ ਕਰਦੇ ਇੱਕ ਤਾਂ ਯਾਰ, ਇੱਕ ਕਮੈਂਟ ਨਹੀਂ ਕਰਦੇ, ਪਤਾ ਨਹੀਂ ਠੰਡ ਮੰਨ ਜਾਂਦੇ ਹੋਗੇ, ਹੈ ਨਾ।
ਕਰੂਗਾ ਅੱਜ ਕੱਲ੍ਹ ਤਾਂ ਝੋਟੇ ਬਈ ਅਗਲੇ ਦੇ ਘਰੇ ਮੱਝਾਂ ਹੁੰਦੀਆਂ ਸੀ,
ਰਣਦੀਪ ਜੁੜਿਆ ਬਾਈ, ਰਾਮ ਰਾਮ ਬਾਈ। ਠੀਕ ਆ ਬਾਈ, ਰਾਮ ਰਾਮ ਬਾਈ।
ਕਰਦੇ ਨੇ।
ਵਧੀਆ ਜੁੜ ਰਿਹਾ ਭਰਾ ਨਾਲ ਜਾਂ ਫੇਸਬੁੱਕ 'ਤੇ।
ਸਾਫ ਸੁਥਰੀ।
ਕੰਮ ਦਾ ਨਾ ਇਹ ਹੈ ਆਮ ਜਨਮ
ਤੇ ਜਬਰ ਸਿੱਧੂ ਗੁੱਡ, ਠੀਕ ਆ ਬ్రో, ਗੁੱਡ ਜੀ।
ਦੇਖੋ ਜੀ, ਬਾਲਟੀ ਖਾਲੀ ਹੈ ਜੀ। ਬਾਲਟੀ ਖਾਲੀ ਹੈ।
ਹਾਂ, ਦੇਖੋ ਜੀ, ਬਾਲਟੀ ਦੇਖ ਸਕਦੇ ਹੋ, ਠੀਕ ਆ ਬ్రో।
ਧੰਨਵਾਦ, ਮੈਂ ਸਾਫ ਸੁਥਰਾ ਕੰਮ ਕਰਦਾ।
ਤੇ ਬਸ
ਇਹ ਵੀ ਸੁਖਜੀਤ ਦੇ ਮਿੱਤਰ ਲੋਕਲ ਸੁਖਜੀਤ ਕਹਿੰਦੇ ਕਲਾ ਉੱਤੋਂ ਕਲਾ
ਗੁੱਡ ਮਾਰਨਿੰਗ ਜੀ ਜਬਰ ਸਿੱਧੂ, ਠੀਕ ਆ ਵੀਰੇ, ਗੁੱਡ ਮਾਰਨਿੰਗ, ਚੜ੍ਹਦੀ ਕਲਾ, ਸੁੱਖ ਸ਼ਾਂਤੀ, ਸਾਰੇ ਠੀਕ ਠਾਕ ਹੋ? YouTube ਤੇ ਵਧੀਆ ਭਰਾ ਜੁੜ ਰਹੇ ਆਪਣੇ ਨਾਲ, ਨਾਲ ਦੀ ਨਾਲ ਜੁੜੀ ਜਾਂਦੇ ਹੈਗੇ, ਤੇ ਫੇਸਬੁੱਕ ਤੇ ਤਾਂ ਖੈਰ ਵੱਧ ਹੁੰਦੇ ਆਪਣੇ ਨਾਲ ਨਾ।
ਵੀ ਵਧੀਆ ਮਿਹਨਤ ਕਰਦਾ ਪਹਿਲੀ ਗੱਲ ਤਾਂ ਹੁਣ
ਬਸ ਜੇ ਨੈੱਟ ਦੀ ਪ੍ਰੋਬਲਮ ਲੱਗੀ ਕਿਸੇ ਪਾਸੇ ਵੀ, ਫੇਸਬੁੱਕ ਵਾਲੇ YouTube ਤੇ ਆ ਜਾਓ, YouTube ਵਾਲੇ ਫੇਸਬੁੱਕ ਤੇ ਆ ਜਾਓ, ਦੋਨਾਂ ਪਾਸੇ ਚੈਨਲ ਆਪਣਾ ਸੇਮ ਆ, Bhag Singh Farm.
ਹਰੇਕ ਹੀ ਕੰਮ ਕਰਦਾ ਪਸ਼ੂਆਂ ਦੇ ਭਰਾਵਾਂ ਦਾ ਤੇ ਬਹੁਤ ਵਧੀਆ ਥਾਂ ਇਹਦੇ ਕੋਲੇ ਵੀ ਬਾਈ ਕੋਲੇ ਨੇ ਨੀਲੀ ਦਾ ਵੀ ਉੱਤੇ ਦਾ ਵੀ ਚਾਚਾ ਦਾ ਰੋਟੀ ਰੋਸ਼ਨ ਦਾ ਚਾਚਾ ਵੀ ਬਾਈ ਕੋਲੇ ਦੋਵੇਂ ਭਰਾ
ਥੋੜ੍ਹਾ ਜਿਹਾ ਤੁਹਾਨੂੰ ਪਤਾ ਨਾ, ਇੱਕ ਤਾਂ ਦਵਿੰਦਰ ਗੰਧਾਰਾ ਗੁੱਡ ਜੀ, ਠੀਕ ਆ ਵੀਰੇ, ਗੁੱਡ ਗੁੱਡ। ਥੋੜ੍ਹਾ ਜਿਹਾ ਤੁਹਾਨੂੰ ਪਤਾ ਬਰਾਂਡੇ ਦੇ ਵਿੱਚ ਜਗ੍ਹਾ ਤੰਗ ਹੁੰਦੀ ਆ, ਬਾਹਰ ਠੰਡ ਹੁੰਦੀ ਆ, ਲਾਈਟ ਦਾ ਪ੍ਰਬੰਧ ਵੀ ਹੈ ਨਹੀਂ ਬਾਹਰ, ਇਸ ਕਰਕੇ ਥੋੜ੍ਹਾ ਅੰਦਰ ਸੇ ਅੰਦਰ ਬੈਠਾਂਗੇ।
ਮਾਂ ਵੀ ਉੱਤੇ ਤੇ
ਸਲੋ ਆਵਾਜ਼ ਰੱਖਣੀ ਪਊ ਸਾਨੂੰ, ਕਿਉਂਕਿ ਮੱਝ ਡਰ ਨਾ ਜਾਵੇ, ਤੁਹਾਨੂੰ ਪਤਾ ਘਰੇਲੂ ਪਸ਼ੂ ਹੁੰਦਾ ਹੈ ਨਾ। ਜੇ ਮੰਨ ਲਓ ਮਾੜਾ ਮੋਟਾ ਵੀ ਉਨੀ ਇੱਕੀ ਹੈ, ਦੋ ਚਾਰ ਸੌ ਪੰਜ ਸੌ ਗ੍ਰਾਮ ਦੁੱਧ ਡੁੱਲ ਗਿਆ ਨਾ, ਤਾਂ ਔਖਾ ਬਹੁਤ ਹੋ ਜਾਂਦਾ।
ਵਧੀਆ ਬੰਦਾ ਆਮ ਘਰਾਂ ਦੇ ਵਿੱਚ ਬੱਚੇ ਨੇ। ਬਾਈ ਕਹਿੰਦਾ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਕਿ ਮੈਂ ਤੁਹਾਡੇ ਤੇ ਮਿਲਣ
ਇਸ ਕਰਕੇ ਥੋੜ੍ਹਾ ਅਸੀਂ ਸਲੋ ਬੋਲਣ ਦੀ ਕੋਸ਼ਿਸ਼ ਕਰ ਰਹੇ ਹੈਗੇ। ਅਤੇ ਬਾਕੀ ਤੁਸੀਂ ਸਾਰੇ ਪਰ ਦੱਸ ਵੀ ਆਵਾਜ਼ ਕਲੀਅਰ ਆ ਰਹੀ ਆ, ਨੈੱਟ ਕਲੀਅਰ ਹੋ ਰਿਹਾ, ਸਾਫ਼ ਸਫਾਈ ਹੈ ਨੈੱਟ ਦੀ।
ਬਹੁਤ ਵਧੀਆ ਪਰ ਆਉਣ ਵਾਲੀ ਨੀਲੀ ਨਹੀਂ ਪਹਿਲਾਂ ਵਾਲੀ ਜਿਹੜੀ ਚੀਜ਼ ਦਿਖਾਉਣ
ਰੇਸ਼ਮ ਸਿੰਘ ਗੁੱਡ, ਠੀਕ ਹੈ ਵੀਰੇ, ਜੁੜੀ ਚਲੋ, ਚੱਕ ਦੋ ਫੱਟੇ ਯਾਰ, ਅੱਜ ਸ਼ੇਅਰ ਵਾਲਾ, ਠੀਕ ਆ।
ਕੀਮਤ ਤਾਂ
ਜੱਸ ਸਿੱਧੂ ਜੁੜ ਗਿਆ, ਗੁੱਡ।
ਪਰ ਮੈਂ
ਦੋ ਟਾਈਮਰ ਹੈ ਕਿ ਬਾਈ ਪਸ਼ੂ? ਨਹੀਂ ਬਾਈ, ਫਸਟ ਟਾਈਮਰ ਆ ਰਣਦੀਪ ਬਾਈ ਜੀ, ਫਸਟ ਟਾਈਮਰ ਆ, ਪਹਿਲਾ ਸੂਆ ਝੋਟੀ ਹੈਗੀ, ਬਿਲਕੁਲ ਆਮ ਫਾਰਮਰ ਦੇ ਘਰੇ ਹੈਗੀ, ਠੀਕ ਆ।
ਤੋਂ ਪਲਾਨ ਵੀ ਆਪਾਂ ਇਹਦਾ ਪਿਓ
ਅਤੇ ਸਿਰਫ ਚਾਰ ਕੁ ਪਸ਼ੂ ਬਾਈ ਦੇ ਰੱਖੇ, ਤਿੰਨ ਮੱਝਾਂ ਨੇ, ਇੱਕ ਗਾਂ ਰੱਖੀ ਹੋਈ ਹੈਗੀ, ਚਾਰ ਪੰਜ ਕੁ ਪਸ਼ੂ ਘਰ ਦੇ ਨੇਗੇ, ਨੋਰਮਲ ਫਾਰਮਰ ਹੈਗਾ, ਉਹਨਾਂ ਦੇ ਘਰੋਂ ਨੋਰਮਲ ਖੁਰਾਕ 'ਤੇ ਜਿਹੜਾ ਅਸਲ ਦੁੱਧ ਉਹ ਚਵਾ ਰਿਹਾ ਤੁਹਾਨੂੰ ਆਪਾਂ ਨਾ।
ਦਾ ਉਹ ਇੱਕ ਠੰਡੀ ਹੈ।
ਜਬਰ ਸਿੱਧੂ ਕਹਿੰਦਾ ਹਾਂ ਜੀ, ਮਤਲਬ ਸਹੀ ਆਵਾਜ਼ ਬੁਝ, ਕਲੀਅਰਟੀ ਵੀ ਸਹੀ ਆ ਨਾ।
ਅੱਜ ਕੱਲ੍ਹ ਤਾਂ ਜਿਵੇਂ ਹੁਣ
YouTube ਵਾਲਾ ਵੀ ਕਰ ਦਿਓ ਭਰਾ ਕਮੈਂਟ, YouTube ਵਾਲੇ ਨਹੀਂ ਕਮੈਂਟ ਕਰ ਰਹੇ ਤੁਸੀਂ,
ਉਹ ਡਰ ਜਾਂਦੇ ਨੇ।
ਹੈ ਨਾ। ਰਾਤ ਮੰਨ ਕੇ ਚਲੋ ਜਿਹੜਾ ਰਾਤ ਦਾ ਲਾਈਵ ਸੀ ਉਹ ਤਕਰੀਬਨ ਪਝੱਤਰ ਅੱਸੀ ਬੰਦਿਆਂ ਦਾ ਸ਼ੇਅਰ ਕੀਤਾ ਹੋਇਆ ਸੀਗਾ, ਅਤੇ ਅੱਜ ਵਾਲਾ ਸ਼ੇਅਰ ਜਿਹੜਾ ਜਿੰਨੇ ਬੰਦੇ ਬੰਦੇ ਜੁੜਨਗੇ, ਸੌ ਸ਼ੇਅਰ ਹੋਣਾ ਚਾਹੀਦਾ ਘੱਟੋ ਘੱਟ ਆਪਣਾ ਅੱਜ,
ਬੰਦੇ ਦੇਖ ਰਹੇ ਨੇ, ਹਨਾ, ਹੋਰ ਬਾਕੀ ਭਾਈ ਜਿੰਨੇ ਸੱਜਣ ਮਿੱਤਰ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਆਪਣਾ ਮੇਲਾ ਆ ਰਿਹਾ ਵੀਹ, ਇੱਕੀ, ਬਾਈ ਫਰਵਰੀ ਨੂੰ, ਉੱਥੇ ਹੀ ਤੁਹਾਡੇ ਰਾਮਪੁਰਾ ਮੁਕਾਮ
ਠੀਕ ਹੈ। ਅਤੇ ਰਜਿੰਦਰ ਸਿੱਧੂ ਵੈਰੀ ਨਾਈਸ ਬਾਈ ਜੀ। ਪਵਨ ਗਿੱਲ ਹਾਂਜੀ ਵੀਰ, ਕੀ ਹਾਲ ਆ ਜੀ?
ਜਿਹੜੇ ਸੱਜਣ
ਹਾਂ ਪਵਨ ਠੀਕ ਆ ਬਾਈ, ਠੀਕ ਆ, ਕੀ ਹਾਲ ਚਾਲ ਹੋਰ, ਠੀਕ ਹੋ?
ਹੈਗੀ ਆ ਨਾਲ ਸੰਪਰਕ ਜਾਂਦੀਆਂ ਨੇ ਮੇਲੇ
ਇਹ ਪਵਨ ਆ ਗਿਆ ਬਾਈ ਜੰਗੀਆਂ ਨੇ ਤੋਂ, ਆਪਣਾ ਕਮੇਟੀ ਮੈਂਬਰ ਹੋ ਗਿਆ ਮੇਲੇ ਦਾ।
ਕੀਮਤ ਜਾਇਜ਼ ਤੇ
ਤੁਹਾਨੂੰ ਸਾਰਿਆਂ ਨੂੰ ਪਤਾ, ਜਿਹੜੇ ਵੈਸੇ ਤਾਂ ਤੁਹਾਨੂੰ ਸਾਰਿਆਂ ਨੇ ਅਨਾਉਂਸਮੈਂਟ ਸੁਣ ਲਈ ਹੋਈ ਨਾ ਆਪਣੇ, ਰਾਤ ਵੀ ਲਾਈਵ 'ਚ ਬੋਲਿਆ ਸੀ ਆਪਾਂ ਵੀ ਮੇਲੇ ਬਾਰੇ ਅਨਾਉਂਸਮੈਂਟ ਜ਼ਰੂਰ ਸੁਣੀ ਚੱਲਿਆ ਕਰੋ।
ਆਮ ਘਰੋਂ
ਵੀਹ, ਇੱਕੀ, ਬਾਈ ਫਰਵਰੀ ਦਾ ਮੇਲਾ ਹੋਣ ਜਾ ਰਿਹਾ ਆਪਣਾ ਜੰਗੀਆਣੇ ਪਿੰਡ ਦੇ ਵਿੱਚ, ਵੀਹ, ਇੱਕੀ, ਬਾਈ ਫਰਵਰੀ ਦੋ ਹਜ਼ਾਰ ਛੱਬੀ, ਦਿਨ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਤਿੰਨ ਦਿਨ ਦਾ ਮੇਲਾ ਹੋਊਗਾ।
ਲੀਡਰਾਂ ਦੀ ਕਹਿ ਸਕਦੇ ਬੰਦਾ ਤਾਂ
ਵੱਡੇ ਝੋਟੇ ਹੋਣਗੇ, ਮੁਰ੍ਹਾ ਨਸਲ ਨੀਲੀ ਰਾਵੀ ਦੇ, ਚਾਰ ਦੰਦ ਝੋਟੇ ਹੋਣਗੇ।
ਮੇਰੇ ਵੱਲੋਂ
ਜਗਦੀਪ ਦੀਪ ਗੁੱਡ ਬਾਈ ਜੀ, ਠੀਕ ਆ ਬਾਈ ਜੀ, ਗੁੱਡ। ਚਾਰ ਦੰਦ ਝੋਟੇ ਨੀਲੀ ਰਾਵੀ ਮੁਰ੍ਹਾ ਨਸਲ ਦੇ, ਦੋ ਦੰਦ ਕੱਟੇ ਨੀਲੀ ਰਾਵੀ ਮੁਰ੍ਹਾ ਨਸਲ, ਦੋ ਦੰਦ ਕੱਟੀਆਂ ਨੀਲੀ ਰਾਵੀ ਮੁਰ੍ਹਾ ਨਸਲ, ਅਤੇ ਇਵੇਂ ਜਿਵੇਂ ਖੀਰੇ ਕੱਟੇ ਕੱਟੀਆਂ ਨੀਲੀ ਰਾਵੀ ਨਸਲ ਦੇ ਵੀ ਅਤੇ ਮੁਰ੍ਹਾ ਨਸਲ ਦੇ ਵੀ। ਕਾਫ ਰੈਲੀ ਦੇ ਵਿੱਚ ਸਿਰਫ ਇੱਕ ਦਿਨ ਤੋਂ ਤਿੰਨ ਮਹੀਨਿਆਂ ਦੇ ਬੱਚੇ ਹੋਣਗੇ, ਸਿਰਫ ਕੱਟੇ ਅਤੇ ਕੱਟੀਆਂ ਨੀਲੀ ਰਾਵੀ ਨਸਲ ਅਤੇ ਮੁਰ੍ਹਾ ਨਸਲ ਦੇ। ਨਿਰਮਲ ਸੰਧੂ, ਕੀ ਹਾਲ ਨੇ ਬਾਈ ਜੀ? ਠੀਕ ਆ ਬਾਈ ਜੀ, ਬਹੁਤ ਵਧੀਆ, ਸੁੱਖ ਸ਼ਾਂਤੀ, ਤੁਸੀਂ ਸੁਣਾਓ? ਗੁੱਡ ਮਾਰਨਿੰਗ ਬਾਈ ਜੀ, ਗੁੱਡ ਮਾਰਨਿੰਗ ਜੀ। ਇੱਕ ਦਿਨ ਤੋਂ ਤਿੰਨ ਮਹੀਨਿਆਂ ਤੱਕ ਕਾਫ ਰੈਲੀ ਹੋਊਗੀ ਨੀਲੀ ਰਾਵੀ ਮੁਰ੍ਹਾ ਨਸਲ ਦੇ ਕੱਟੇ ਅਤੇ ਕੱਟੀਆਂ। ਉਸ ਤੋਂ ਬਿਨਾਂ ਇੱਕ ਵੱਖਰੀ ਚੀਜ਼ ਐਡ ਹੋਈ ਹੈਗੀ, ਐਚ ਐਫ ਨਸਲ ਦੀਆਂ ਵੱਛੀਆਂ ਖੀਰੀਆਂ ਅਤੇ ਜਰਸੀ ਨਸਲ ਦੀਆਂ ਵੱਛੀਆਂ ਖੀਰੀਆਂ। ਇਹ ਤੁਹਾਨੂੰ ਨਾਲ ਆਪਾਂ ਮੁਕਾਬਲੇ 'ਚ ਨਵਾਂ ਜਿਹੜਾ ਐਡ ਕੀਤਾ ਗਾ। ਤਕਰੀਬਨ ਸਾਰੇ ਮੇਲੇ ਜਿਹੜੇ ਸਮਾਪਤ ਹੋ ਜਾਣੇ ਪੰਜਾਬ 'ਚ ਉੱਦਣ ਨੂੰ, ਜਿਵੇਂ ਪਹਿਲਾਂ ਧਨੌਲੇ ਮੇਲਾ ਲੰਘ ਚੁੱਕਿਆ, ਕੋਟੜੇ ਕਲਾਂ ਹੋ ਗਿਆ, ਪੀ ਡੀ ਐਫ ਏ ਆਉਣ ਵਾਲਾ ਗਾ ਫਰਵਰੀ ਦਾ, ਉਹ ਵੀ ਉਦੋਂ ਨੂੰ ਸਮਾਪਤ ਹੋ ਜਾਊਗਾ। ਅਤੇ ਸਾਰੇ ਭਰਾ ਵੱਧ ਤੋਂ ਵੱਧ ਮੇਲੇ ਵਾਲੀ ਵੀਡੀਓ ਵੀ ਸ਼ੇਅਰ ਕਰਿਓ, ਵੱਧ ਤੋਂ ਵੱਧ ਭਰਾ ਪਸ਼ੂ ਲੈ ਕੇ ਪਹੁੰਚੋ ਮੇਲੇ ਦੇ ਵਿੱਚ ਨਾ। ਬਹੁਤ ਸੋਹਣਾ ਵੱਡੇ ਪੱਧਰ ਦਾ ਇਮਾਨਦਾਰੀ ਨਾਲ ਮੇਲਾ ਹੋਊਗਾ, ਨਵੇਂ ਬੰਦੇ ਸਾਰੇ ਕਰਾ ਰਹੇ ਆ, ਕੋਈ ਵੀ 'ਚ ਉਹ ਨਹੀਂ ਹੈਗਾ, ਆਮ ਫਾਰਮਰ ਆ ਸਾਰੇ। ਕੁਰੂਕਸ਼ੇਤਰਾ ਮੇਂ ਵੀ ਹੈ ਬਾਈ ਮੇਲਾ। ਰਣਦੀਪ ਵੱਲ, ਹਾਂ ਜੀ ਹਾਂ ਜੀ ਬਾਈ, ਜੰਗੀਆਂ ਨੇ ਰਾਏ ਕੇ ਕੋਲ ਕੋਲ ਹੀ ਉਹੀ ਹੈ। ਨਿਰਮਲ ਸੰਧੂ ਬਾਈ, ਜੰਗੀਆਂ ਦਾ ਪਿੰਡ ਭਦੌੜ ਦੇ ਨਾਲ ਆ ਬਿਲਕੁਲ। ਜਦੋਂ ਭਦੌੜ ਤੋਂ ਭਗਤ ਨੂੰ ਜਾਵਾਂਗੇ ਬਾਜੇ ਖਾਨ ਵਾਲੇ ਰੋਡ 'ਤੇ, ਭਦੌੜ ਦੇ ਬਿਲਕੁਲ ਨੇੜੇ ਆ। ਜਲਾਲ ਦੇ ਗੁਰੂ ਸਾਰਾ ਆਪਾਂ ਕਹੀਏ ਅਕਲੀਆ ਹੋ ਗਿਆ, ਜਲਾਲ ਹੋ ਗਿਆ,
ਕੀ ਕਹਿਣਾ ਚਾਹੋਗੇ?
ਇਹਨਾਂ ਪਿੰਡਾਂ ਕੋਲੇ ਪਿੰਡ ਹੈਗਾ ਜੰਗੀਆਣਾ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਬਾਈ।
ਉਹ ਝੋਟਾ ਤਿਆਰ ਕਰਕੇ ਸੀ ਤੇ ਪਹਿਲਾਂ ਆਪਦੇ ਘਰੇ
ਹਾਂਜੀ।
ਕੁਰੂਕਸ਼ੇਤਰ 'ਚ ਹੈਗਾ ਰਣਦੀਪ ਬਾਈ ਮੇਲਾ ਹੁਣ ਸ਼ਾਇਦ ਨੌ, ਦਸ, ਗਿਆਰਾਂ ਜਨਵਰੀ ਦਾ ਗਾ।
ਸ਼ਹਿਰ ਦਾ
ਡ ਡਰਨਾ ਹੈ, ਬਾਲਟੀ ਨਾਲ ਹੱਥ ਰੱਖੀ ਚੰਗਾ ਬਾਈ,
ਲੋਕ ਦਾ
ਬਾਲਟੀ ਮੁੱਧੀ ਕਰਕੇ ਲੈ ਕੇ ਜਾਈਗਾ। ਲਓ ਜੀ, ਇੱਕ ਬਾਲਟੀ ਵੀਰ ਨੇ ਹੋਰ ਥੋੜ੍ਹੀ ਝੱਗ ਜ਼ਿਆਦਾ ਹੋ ਗਈ ਤਾਂ ਬਾਲਟੀ ਦੇਖ ਸਕਦਾ। ਠੀਕ ਆ ਵੀਰੇ, ਠੀਕ ਆ। ਉਹ ਬਾਲਟੀ ਚੱਕ ਲਾ, ਇੱਥੇ ਰੱਖ ਲਈ ਸਾਹਮਣੇ ਐ ਥਾਂ 'ਤੇ, ਇੱਥੇ ਰੱਖ ਲਈ, ਬਸ ਬਸ ਇੱਥੇ ਰੱਖ ਲਾ। ਕਈ ਵਾਰੀ ਬਾਲਟੀ ਤਾਂ ਬਦਲੀ ਵੀ ਕਈ ਵਾਰੀ ਮੱਝ ਹਿੱਲ ਹੁੱਲ ਨਾ ਜਾਵੇ, ਥੋੜ੍ਹਾ ਜਿਹਾ ਡਰ ਰਹੀ ਸਾਨੂੰ, ਉਪਰਾ ਹੀ ਲੱਗਦਾ ਗਾ।
ਨਹੀਂ ਬਾਈ,
ਲਖਵੀਰ ਲੱਖੇ ਵੀਰ, ਜੰਗੀਆਣਾ ਬਰਨਾਲਾ, ਹਾਂ ਜੀ ਹਾਂ, ਜੰਗੀਆਣਾ ਬਰਨਾਲਾ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈਗਾ ਜੰਗੀਆਣਾ।
ਆਪਾਂ ਨਵੇਂ ਚ ਬਾਈ।
ਭਾਵ ਨੂਰ ਧਾਲੀਵਾਲ ਜੁੜਿਆ ਹੈਗਾ ਤਪੇ ਤੋਂ, ਛੋਟਾ ਵੀਰ ਹੈਗਾ, ਇਹ ਵੀ ਬਹੁਤ ਇੰਟਰਸਟਿਡ ਆ ਪਸ਼ੂਆਂ ਦੇ ਵਿੱਚ।
ਤੇ ਬਾਕੀ ਵੀ ਇਹ ਚਿੱਟੀ ਵਾਲੀ
ਗੁਰਪ੍ਰੀਤ ਕਬੱਡੀ ਵਾਲਾ ਪਵਨ, ਹਾਂ ਹਾਂ ਵੀਰੇ, ਕਬੱਡੀ ਦੇ ਵਿੱਚ ਸਭ ਤੋਂ ਮਸ਼ਹੂਰ ਪਿੰਡ ਆ ਜੰਗੀਆਣਾ ਕਬੱਡੀ ਵਾਲਾ ਨਾ, ਉੱਥੋਂ ਉੱਥੋਂ ਜੱਜਮੈਂਟ ਕਰ ਲਿਓ। ਜੰਗੀਆਣਾ ਪਿੰਡ ਤੋਂ ਗੁਰਪ੍ਰੀਤ ਹੈਗਾ ਬਾਈ, ਬਹੁਤ ਘੈਂਟ ਆ ਬੰਦਾ, ਉਹਦਾ ਮੇਲੇ ਵਾਸਤੇ ਬਹੁਤ ਸਹਿਯੋਗ ਆ ਬਾਈ ਦਾ, ਸਾਰੀ ਪੰਚਾਇਤ ਦਾ, ਸਰਪੰਚ ਦਾ, ਮੈਂਬਰਾਂ ਦਾ, ਨੰਬਰਦਾਰਾਂ ਦਾ, ਜਿਹੜੇ ਪਿੰਡ 'ਚ ਹੋਰ ਹੈ ਨਾ ਵੀਰ ਨੇਗੇ, ਐਨ ਆਰ I trust ਇਹਨਾਂ ਦਾ ਪਿੰਡ ਬਣਿਆ, ਉਹ ਸਾਰੇ ਭਰਾਵਾਂ ਦਾ ਬਹੁਤ ਵਧੀਆ ਸਹਿਯੋਗ ਆ ਮੇਲੇ ਵਾਸਤੇ।
ਮੰਨ ਲਓ ਆਪਾਂ ਨੂੰ ਕਹਿੰਦਾ ਵੀ ਕੋਈ ਚੱਕਰ ਨਹੀਂ ਭਰਾ, ਤੂੰ ਲੈ ਜਾ, ਪਰ ਦੇਵਾਂਗੇ ਵੀ ਜੇ ਲਈ ਜਾਊ, ਪਰ ਇਹਨੇ ਆਪਣੀ ਇਮਾਨਦਾਰੀ ਸੀ ਮੰਨ ਲਓ, ਕਹਿੰਦਾ ਬਾਈ ਜਿਵੇਂ ਤੂੰ ਕਹੇਂਗਾ ਲਾਈ ਤੇ ਵੀ ਕਹਿੰਦੇ ਕਿ ਕੱਲ੍ਹ
ਘੈਂਟ ਮੇਲਾ ਹੋਣਾ, ਸੋ ਸਾਰੇ ਭਰਾ ਵੱਧ ਤੋਂ ਵੱਧ ਮਤਲਬ ਮੇਲੇ 'ਚ ਪਹੁੰਚੋ ਪਸ਼ੂ ਲੈ ਕੇ ਅਤੇ ਮੇਲੇ ਦੇ ਮਤਲਬ ਦੇਖਣ ਵਾਸਤੇ ਮੇਲੇ ਨੂੰ ਨਾ ਸਟਾਲਾਂ ਬੁੱਕ ਕਰਿਓ ਮੇਲਾ ਦੇਖਣ ਵਾਸਤੇ ਪਰਿਵਾਰ ਸਮੇਤ।
ਪਾਤਸ਼ਾਹ ਨੇ ਪਾਇਆ।
ਹਰਦੇਵ ਸਿੰਘ ਗਿੱਲ, ਠੀਕ ਆ ਵੀਰੇ, ਗੁੱਡ। ਅੰਗੂਠਾ ਜਿਹਾ ਭੇਜਿਆ ਇਹਨੇ ਬਾਈ ਨੇ ਵੀ।
ਕੀ ਕੀਤਾ?
ਤੇ
ਸਾਡੇ ਹੁਣ ਜੁਆਇੰਟ ਫੈਮਿਲੀ ਉਹ ਵਧੀਆ ਹੁੰਦੀ
ਦੇਖਦੇ ਆਂਗੇ ਸ਼ਾਮ ਦੁੱਧ ਕਿੰਨਾ ਸੀਗਾ।
ਹਾਂ, ਕੀਤਾ
ਸ਼ਾਮ ਨੂੰ ਸੱਤ ਕਿਲੋ ਛੇ ਸੌ ਗ੍ਰਾਮ ਸੀਗਾ।
ਵੇਖੀ
ਬਾਈ।
ਗੋਰਾ ਬਰਾੜ ਜੁੜਿਆ ਗਾ YouTube ਤੇ ਆਪਣੇ ਨਾਲ, ਕਮੈਂਟ ਭੇਜਿਆ ਬਾਈ ਨੇ, ਵੈਸੇ ਜੁੜ ਤਾਂ ਵੱਧ ਗਏ ਬੰਦੇ।
ਅੱਠ ਸਾਲ ਦਾ ਝੋਟਾ ਸਾਂਭਣਾ ਕੋਈ ਨਹੀਂ ਸਾਂਭਦਾ। ਅਗਲਾ ਅਗਲਾ ਕਹਿ ਦਿੰਦਾ ਕਿ ਯਾਰ ਡੂਢ ਸਾਲ ਦਾ ਝੋਟਾ ਹੋਇਆ, ਕੱਟਾ ਖਰੀਦਿਆ, ਕਿਸੇ ਨੇ ਥੋੜ੍ਹਾ ਜਿਹਾ ਦੋ ਸਾਲ ਬਣਾ ਕੇ ਵੇਚਤਾ।
ਨੀਲੀ ਰਾਵੀ ਚੈਂਪੀਅਨ ਖੀਰਾ ਕੱਟਾ ਦੋ ਮੇਲੇ ਵਿਨਰ ਪਵਨ ਗਿੱਲ। ਹਾਂ ਹਾਂ ਪਵਨੇ, ਤੇਰਾ ਕੱਟਾ ਆ ਜਿਹੜਾ ਮੁੰਡਾ ਪਵਨਾ ਕਮੈਂਟ ਕਰਦਾ ਭਾਈ, ਦੇਖ ਲਓ, ਠੀਕ ਆ।
ਆਇਆ ਬਾਈ ਕਹਿੰਦੇ ਆ, ਦੇਖਣਗੇ ਲੋਕ ਵੀ ਹਾਂ ਵੀ ਪੂਰੇ ਧੀ ਥੱਲੇ ਕੁਛ ਹੈ।
ਇਹਦੇ ਕੋਲ ਕੱਟਾ ਸੀ ਨੀਲੀ ਰਾਵੀ ਨਸਲ ਦਾ। ਕੋਹਿਨੂਰ ਜਿਹੜਾ ਚੂੜ ਚੱਕ ਵਾਲਾ ਬਾਈ ਪੱਪੂ ਕੋਲੇ ਸਾਹਣ ਆ, ਉਹਦਾ ਬੱਚਾ ਇਹਦੇ ਕੋਲੇ। ਕੋਟੜੇ ਕਲਾਂ ਦਾ ਵੀ ਫਸਟ ਲੱਗਿਆ ਗਾ ਤੇ ਖੀਰੇ ਕੱਟਾਂ 'ਚ ਤੇ ਧਨੌਲੇ ਵੀ ਫਸਟ ਲੱਗਿਆ ਗਾ।
ਹਾਂ, ਨਹੀਂ ਵੀ ਹੁਣ ਥੋੜਾ ਅਗਲਾ ਜਾਣਦਾ ਵੀ ਅਗਲਾ ਬਾਈ।
ਤੇ ਪਰ ਸਾਡਾ ਰੂਲ ਹੈ, ਸਾਡੀ ਕਮੇਟੀ ਮੈਂਬਰ, ਇਹ ਸਾਡਾ ਕਮੇਟੀ ਮੈਂਬਰ ਆ ਮੇਲੇ ਦਾ, ਪਰ ਇਹਦਾ ਕੱਟਾ ਆ ਜਿਹੜਾ ਜੰਗੀਆਂ 'ਚ ਮੇਲਾ ਹੋਊ ਉਹ 'ਚ ਪਾਰਟੀਸਪੇਟ ਨਹੀਂ ਕਰੂਗਾ। ਕਮੇਟੀ ਮੈਂਬਰ ਦਾ ਕੋਈ ਵੀ ਪਸ਼ੂ ਮੇਲੇ 'ਚ ਨਹੀਂ ਪਾਇਆ ਜਾਊਗਾ,
ਅੱਜ ਉਹਨਾਂ ਨੇ ਕੰਮ ਇਹਨਾਂ ਨੇ ਆਪਦੇ ਆਪ ਕੀਤਾ ਹੈ। ਤੇ ਬਾਕੀ ਬਾਈ ਤੁਹਾਡੇ ਵੀਰ ਦਾ ਸਾਥ ਨਾਲ, ਭਰਾਵਾਂ ਦਾ ਸਾਥ ਨਾਲ ਇਹ ਮੇਲਾ ਵੱਡਾ ਵੱਡਾ ਕੱਲ੍ਹ
ਠੀਕ ਆ। ਸਾਰੇ ਨਵੇਂ ਫਾਰਮਰਸ ਨੂੰ, ਨਵੇਂ ਬੰਦਿਆਂ ਨੂੰ ਮੌਕਾ ਮਿਲੂਗਾ। ਇਮਾਨਦਾਰੀ ਨਾਲ ਮੇਲਾ ਹੋਊਗਾ ਟੌਪ ਦਾ।
ਕੰਡਾ ਚੱਕ ਲੈ ਮਗਰ
ਐਂ ਕਰ ਲਈ, ਆ ਇੱਥੇ ਹੀ ਰੱਖ ਲਈ,
ਦੋਨੀ ਰੱਖ ਦੇ,
ਇਹਦੇ ਵਿੱਚ ਹੀ ਪਾ ਦੇਣਾ।
ਵਿੱਚ ਹੀ ਪਾ ਦੇ, ਵਿੱਚ ਹੀ ਪਾ ਦੇ। ਹਾਂ, ਝੱਗ ਜੀ ਰੱਖ,
ਰੱਖ ਲਾ ਪੁੱਤ, ਕੋਲੇ ਰੱਖ,
ਉਹੀ ਝੱਗੀ ਆ।
ਝੱਗ ਜੀ ਸੀਗੀ।
ਕੰਡਾ ਲਿਆ ਮਗਰ।
ਚੱਕ ਲੈ ਕੰਡਾ
ਹਾਂ, ਕੰਡਾ ਇੱਥੇ ਲਿਆ ਵੀ ਚਵਾਈ ਹੋ ਗਈ। ਤੇ ਬਾਈ ਤੁਹਾਡੇ ਚੈਨਲ ਤੇ ਕੱਟਾਂ ਦੀ ਵੀਡੀਓ ਬਹੁਤ ਸੋਹਣਾ ਹੁੰਦੀਆਂ, ਨਿਰਮਲ ਸੰਧੂ। ਹਾਂ ਹਾਂ ਬਾਈ, ਹੁਣ ਬਸ ਪਰਮਾਤਮਾ ਸੁੱਖ ਰੱਖੇ ਸਾਨੂੰ, ਨਾਲ ਵੱਛਾਂ ਵੀ ਐਡ ਹੋਣ ਲੱਗ ਗਈਆਂ, ਆਪਣੇ ਨਾਲ ਮੱਝਾਂ ਵੀ ਹੋਣ ਲੱਗ ਗਈਆਂ।
ਇੱਧਰ ਇੱਥੇ ਇੱਥੇ ਰੱਖ ਲਾ ਮਾੜਾ ਜਿਹਾ ਪਹਿਲਾਂ
ਤੇ ਹੁਣ ਇਹ ਤੋਂ ਬਾਅਦ ਝੋਟੇ ਤੁਹਾਡੇ ਨਾਲ ਰੂਬਰੂ ਕਰਿਆ। ਇੱਥੇ ਹੀ ਰੱਖ ਲਈ ਚਾਨਣ ਸਾਹਮਣੇ, ਸਾਹਮਣੇ ਚਾਨਣ ਜੀ।
ਇੱਥੇ ਰੱਖ ਸਹੀ
ਐਂ ਕਰ, ਇੱਥੇ ਰੱਖ ਸਾਹਮਣੇ ਇਧਰ ਕੰਡਾ।
ਇੱਧਰ ਰੱਖ ਲੈ ਤੂੰ।
ਹਾਂ, ਇੱਧਰ ਰੱਖ ਕੰਡਾ ਚਾਨਣ ਚ।
ਇਹ ਚੈਨਲ ਜਿਹਾ ਰੱਖੀ ਇੱਥੇ,
ਹਾਂ, ਉਹ ਉੱਥੇ ਰੱਖੀ।
ਇੱਥੇ ਰੱਖ ਦੇ ਮਾਰ
ਆਹ ਮੱਝ ਨਾ ਉੱਠ ਖੜੇ, ਬਾਲਟੀ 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 ਵੀਰੇ, ਬਾਲਟੀ।
ਬਾਲਟੀ
ਮੱਝ ਨਾ ਉੱਠ ਖੜੇ, ਬਾਲਟੀ ਜ਼ਰੂਰੀ ਆਪਾਂ ਨੂੰ। ਕੰਡਾ ਤਾਂ ਦੁਬਾਰਾ ਵੀ
ਇੱਧਰ ਰੱਖ ਲੈ ਨਾ, ਆਹ ਦੇਖੋ।
ਪੂਰੇ ਸਾਈਡ ਤੇ ਰੱਖਣਾ ਮਗਰ।
ਇੱਥੇ ਰੱਖਣਾ, ਜਿੱਥੇ ਖੜੇ ਆ ਬਈ, ਇੱਥੇ ਇੱਥੇ ਰੱਖ ਲਓ ਜਿੱਥੇ ਖੜੇ ਆਪਾਂ।
ਬਾਲਟੀ ਚੱਕ ਆ ਫੜੀ ਇੱਥੇ ਆ।
ਹਾਂ, ਐਂ ਕਰਾ, ਬਾਲਟੀ ਇੱਥੇ ਰੱਖ ਲਾ,
ਸਹੀ ਸਾਹਮਣੇ ਕਰੋ ਵੀਰੇ।
ਬਾਲਟੀ ਸਾਹਮਣੇ। ਹੈਪੀ ਪਿੱਛੇ ਰਹਿ ਵੀ ਮਾੜਾ ਜਿਹਾ। ਲੈ ਵੀਰੇ, ਹੁਣ ਆਪਾਂ ਧਰ ਲਾ ਥੱਲੇ, ਧਰ ਲਾ ਬਾਲਟੀ ਵੀਰੇ, ਵੱਡੀ ਬਾਲਟੀ ਲਿਆਉਣ ਦੇ। ਲਓ ਜੀ, ਬਾਲਟੀ ਦਿਸ ਰਹੀ, ਦੱਸਿਓ ਸਾਰੇ ਭਰਾ ਵੀ ਕਲੀਅਰਟੀ ਆ ਰਹੀ ਹੈ ਇੱਕ ਤਾਂ ਇਹ ਦੱਸ ਦਿਓ ਮੈਨੂੰ, ਤੇ ਬਾਜ ਕਲੀਅਰ ਆ ਰਹੀ ਹੈ ਇਹ ਦੱਸ ਦਿਓ ਸਾਰੇ ਭਰਾ, ਠੀਕ ਹੈ ਜੀ।
ਆ ਦੇਖ ਲਓ ਜੀ।
ਲਓ ਜੀ, ਆਹ ਬਾਲਟੀ ਦੇਖੋ ਖਾਲੀ ਹੈ ਜੀ, ਤੇ ਉਧਰ ਦੇਖੋ ਕੰਡਾ ਬਿਲਕੁਲ ਜ਼ੀਰੋ ਹੋ ਗਈ। ਤੇ ਧਰ ਦੇ ਵੀਰੇ, ਹੁਣ ਜ਼ੀਰੋ ਕਰ ਦੀ ਫਿਰ ਧਰ ਕੇ ਜਗਾ ਕਰ ਦੇ ਜ਼ੀਰੋ। ਲਓ ਜੀ, ਹੁਣ ਸਿੰਗਲ ਡਿਜਿਟ ਹੋ ਜੂਗੀ, ਬਸ ਪੰਜ ਦਸ ਸਕਿੰਟਾਂ ਦੀ ਗੱਲ ਹੁੰਦੀ ਹੈ ਇਹ। ਲਓ ਜੀ, ਦੇਖ ਸਕਦੇ ਹੋ ਇੱਕ ਪਹਿਲਾਂ ਤੁਹਾਨੂੰ YouTube ਵਾਲਿਆਂ ਨੂੰ ਦਿਖਾ, Facebook ਵਾਲਿਆਂ ਨੂੰ ਦਿਖਾ ਦੇਣਾ। ਜ਼ੀਰੋ ਦੇਖੋ ਜੀ, ਇਹ ਆਹ ਚੀਜ਼ ਦੇਖ ਸਕਦੇ ਹੋ, ਠੀਕ ਆ, ਬਿਲਕੁਲ ਜ਼ੀਰੋ ਹੈ। ਤੇ ਇੱਧਰੋਂ ਇਹ 'ਚ ਦੇਖ ਸਕਦੇ ਹੋਗੇ, ਠੀਕ ਆ ਵੀਰੇ। ਧਰੋ ਬਾਲਟੀ ਜਦੋਂ
ਜਾਣ ਜਾ ਕੇ ਨਾਲ ਜਾ
ਹੋਈ ਹੈਪੀ ਹੋਈ ਮਾੜਾ ਇੱਧਰ ਨੂੰ, ਕੰਡਾ ਨਹੀਂ ਦੇਖ ਰਿਹਾ ਕਹਿੰਦਾ ਭਵਨੂਰ, ਕਹਿੰਦਾ ਦਿਖਾਉਣਾ ਦਿਖਾਉਣਾ, ਕੰਡੇ ਕੋਲ ਹੀ ਖੜਾ ਇੱਕ ਮਿੰਟ, ਕੰਡੇ ਦੀ ਤੁਹਾਨੂੰ ਮਾਰ ਕੇ ਅੱਖਰ ਦਿਖਾਊਂਗਾ, ਟੈਨਸ਼ਨ ਨਾ ਲੈ ਤੂੰ ਭਵਨੂਰ। ਗੁਰਪਾਲ ਸਿੰਘ YouTube ਤੇ ਗੋਰਾ ਬਰਾੜ,
ਨੂਰੇ ਆ ਕੋਲੇ ਇੱਥੇ ਬੂਟਾਂ ਦਾ।
ਜਸ ਸਿੱਧੂ ਕਹਿੰਦਾ ਓਕੇ ਆ ਕੰਮ, ਠੀਕ ਆ ਬਾਈ।
ਲਾਈਟ ਪੈਂਦੀ ਹੈ।
ਇਹ ਜੈਨੂਅਨ ਦੁੱਧ ਤੁਹਾਨੂੰ ਤਲਾ ਤਲਾ ਰਿਹਾ ਮਿੱਤਰੋ, ਸਮਝ ਲਿਓ ਗੱਲ ਨੂੰ ਜੈਨੂਅਨ ਨੂੰ, ਠੀਕ ਹੈ। ਬਿਲਕੁਲ ਆਮ ਫਾਰਮਰ ਹੈਗਾ। ਕਿੰਨਾ ਦੁੱਧ ਹੋ ਗਿਆ ਜੱਗਾ ਕੈਪਟਨ? ਕਿਹੜੇ ਤੇ ਲਾਈਟ ਪੈਂਦੀ ਆ? ਕੰਡੇ ਤੇ ਲਾਈਟ ਪੈਂਦੀ। ਅੱਛਾ ਠੀਕ ਆ, ਬਸ ਹਾਂ ਵੀਰੇ ਕੋਈ ਗੱਲ ਨਹੀਂ, ਨੇੜੇ ਹੋ ਕੇ ਤੁਹਾਨੂੰ ਦਿਖਾਉਣਾ ਹੈਗਾ ਕਿ ਮੈਂ ਇੱਕ ਵਾਰੀ ਨਾ ਪਾ ਦੀ ਦੁੱਧ ਸਾਰਾ ਤੁਹਾਨੂੰ ਜਮਾ ਸਮਾਰ ਕੇ ਕਲੀਅਰ ਕਰਕੇ ਮੈਂ, ਕਿਉਂਕਿ ਹਜੇ ਦੂਰੋਂ ਲਾਈਟ ਪੈਂਦੀ, ਜਦੋਂ ਨੇੜੇ ਵਗ ਗਿਆ ਮੰਨ ਕੇ ਚੱਲੋ ਉਹ ਤੁਹਾਨੂੰ ਕਲੀਅਰ ਹੋ ਜੂ ਬਿਲਕੁਲ। ਬਾਕੀ ਮੈਨੂੰ ਓਕੇ ਦੱਸ ਦੱਸ ਦਿਓ। ਲੈ ਭਾਈ ਸੱਤ ਕਿਲੋ ਨੌ ਸੌ ਗ੍ਰਾਮ ਦੁੱਧ ਹੋ ਗਿਆ, ਠੀਕ ਆ। ਰਾਤ ਹੋਇਆ ਸੱਤ ਕਿਲੋ ਛੇ ਸੌ ਗ੍ਰਾਮ, ਹੁਣ ਹੋਇਆਗਾ ਸੱਤ ਕਿਲੋ ਨੌ ਸੌ ਗ੍ਰਾਮ। ਲੈ ਹੁਣ ਤੁਹਾਨੂੰ ਪਹਿਲਾਂ ਫੇਸਬੁੱਕ ਵੱਲ ਨੂੰ ਮੈਂ ਨੇੜੇ ਹੋ ਕੇ ਦਿਖਾਉਣਾਗਾ। ਲਓ ਦੱਸੋ ਜੀ ਕਿਰਾ ਹੁਣ ਮੈਨੂੰ ਵੀ ਸਾਰਾ ਕੰਡਾ ਕਲੀਅਰ ਹੋ ਗਿਆ ਤੁਹਾਨੂੰ? ਦੱਸੋ ਜੀ, ਸੱਤ ਕਿਲੋ ਨੌ ਸੌ ਗ੍ਰਾਮ ਸ਼ੋਅ ਹੋ ਰਿਹਾ, ਲਿਖੋ।